ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਆਪਣੇ ਕੋਲ ਆਉਂਦੀ ਹੈ ਪਿਕਅਪ ਬੀ ਐਸ ਸਿਕਸ। ਆਪਾਂ ਇਹਦਾ ਇੰਜਣ ਕੀਤਾ ਸੀ ਆਪਾਂ ਨੇ, ਅਤੇ ਇਹਦੇ 'ਚ ਇੱਕ ਦਿੱਕਤ ਆ ਰਹੀ ਆ, ਪਿਕਅਪ ਗੱਡੀ ਪਿਕਅਪ ਨਹੀਂ ਲੈਂਦੀ ਹੈਗੀ। ਆਪਾਂ ਇਹਦਾ ਈ ਜੀ ਆਰ ਖੋਲ੍ਹਾਂਗੇ। ਦੇਖ ਸਕਦੇ ਹੋ ਤੁਸੀਂ, ਆਹ ਇਹਦਾ ਈ ਜੀ ਆਰ ਆ, ਜਿੱਥੇ ਆ ਪੈਪ ਜਿਹੀ ਲੱਗੀ ਹੋਈ ਆ, ਮੈਂ ਪੈਪ ਕੱਢਿਆ ਹੋਇਆ। ਇਹਦੀ ਫਿਟਿੰਗ ਹੁੰਦੀ ਹੈ, ਦੋ ਪਾਈਪ ਹੁੰਦੇ ਨੇ ਇਹ 'ਚ ਲੱਗੇ ਵੇ, ਠੀਕ ਹੈ, ਅਤੇ ਇੱਕ ਆਹ ਵਾਲੀ ਮੋਟਰ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਇੱਥੋਂ ਇੱਥੋਂ ਖੋਲ੍ਹ ਲਓ ਇਹਨੂੰ, ਦਸ ਦੇ ਹੁੰਦੇ ਆ, ਬਾਰਾਂ ਦੇ ਹੁੰਦੇ ਆ, ਪਿੱਛੇ ਦੋ ਬਾਰਾਂ ਦੇ ਹੁੰਦੇ ਆ ਅਤੇ ਇੱਕ ਉਹ ਤਿੰਨ ਬਾਰਾਂ ਦੇ ਪਿੱਛੇ ਹੁੰਦੇ ਆ, ਦੋ ਨੀਚੇ ਹੁੰਦੇ ਨੇ, ਠੀਕ ਹੈ। ਇਹ ਨਟਾਂ ਨੂੰ ਖੋਲ੍ਹ ਲਓ। ਆਪਣਾ ਈ ਜੀ ਆਰ ਅਤੇ ਦੋ ਹੁੰਦੇ ਆ ਇਹਦੇ ਕਪਲਰ, ਇੱਕ ਮੋਟਰ 'ਤੇ ਹੁੰਦਾ ਅਤੇ ਇੱਕ ਉਹਦੀ ਉੱਪਰ ਵਾਲੀ ਜਿਹੜੀ ਬਾਡੀ ਹੁੰਦੀ ਹੈ, ਪਾਣੀ 'ਚ ਘੁੰਮਦਾ, ਉਹ 'ਚ ਹੁੰਦਾ ਇੱਕ, ਠੀਕ ਹੈ। ਆਹ ਦੋਏ ਖੋਲ੍ਹ ਲਓ। ਆਹ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਨੀਚੋਂ ਦਿਖਾਉਂਦਾ ਦੋ ਨਟ ਜਿਹੜੇ ਮੈਂ ਤੁਹਾਨੂੰ ਗੱਲ ਕਰਦਾ ਪਿਆ ਸੀ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਦੋ ਨਟ, ਇਹਨਾਂ ਨੂੰ ਖੋਲ੍ਹੋ, ਆਪਣਾ ਈ ਜੀ ਆਰ ਆਰਾਮ ਆਸਾਨੀ ਨਾਲ ਬਾਹਰ ਆ ਜਾਊ ਬਾਈ, ਠੀਕ ਹੈ। ਆਪਾਂ ਨੇ ਬਾਈ ਇਹਦਾ ਇੰਜਣ ਕੀਤਾ ਸੀ, ਤੁਸੀਂ ਇੰਜਣ ਕੀਤਾ ਟੋਪ ਮਾਡਲ ਸੀ, ਦੋ ਹਜ਼ਾਰ ਪੱਚੀ ਮਾਡਲ। ਸਾਨੂੰ ਲੱਗਿਆ ਵੀ ਇੱਦਾਂ ਸਾਨੂੰ ਈ ਜੀ ਆਰ ਕਲੀਨ ਕਰਨ ਦੀ ਕੋਈ ਦਿੱਕਤ ਨਹੀਂ ਪੈਣੀ, ਪਰ ਜਦੋਂ ਗੱਡੀ ਨੇ ਧੂੰਆਂ ਚੱਕਿਆ, ਗੱਡੀ ਨੇ ਧੂੰਆਂ ਚੱਕਿਆ ਅਤੇ ਇਹਦੀ ਈ ਜੀ ਆਰ 'ਚ ਧੂੰਆਂ ਜੰਮ ਗਿਆ ਸੀ ਬਈ, ਜਮੀ ਜਾਮ ਹੋਇਆ ਪਿਆ ਸੀ, ਗੱਡੀ 'ਚ ਬੱਤੀ ਆ ਰਹੀ ਸੀ। ਇਸ ਕਰਕੇ ਆਪਾਂ ਇਹਦੇ ਈ ਜੀ ਆਰ ਖੋਲ੍ਹ ਲਿਆ। ਤੁਸੀਂ ਦੇਖ ਸਕਦੇ ਹੋ, ਆਹ ਤਾਂ ਸਾਫ਼ ਆ, ਆਹ ਜਿਹੜਾ ਏਰੀਆ ਆਹ ਮੈਨੀਫੋਲਡ ਆ ਸਾਫ਼ ਆ ਆਪਣਾ। ਅਤੇ ਆਹ ਵੇਖੋ, ਤੁਸੀਂ ਦੇਖ ਸਕਦੇ ਹੋ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ, ਵਧੀਆ ਵਧੀਆ ਤਰੀਕੇ ਨਾਲ ਇਹਨੂੰ ਸਾਫ਼ ਕਰਕੇ ਇਹਨੂੰ ਫਿੱਟ ਕਰ ਦਾਂਗੇ। ਅਤੇ ਫਿਟਿੰਗ ਦੀ ਵੀਡੀਓ ਮੈਂ ਪਾਈ ਨਹੀਂ ਹੈਗੀ, ਥੋੜ੍ਹੀ ਦੇਰ 'ਚ ਪਾਵਾਂਗੇ, ਤੁਸੀਂ ਕਮੈਂਟ ਕਰਿਓ ਅਤੇ ਮੈਂ ਪਾ ਦਾਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਆਹ ਵੇਖੋ, ਤੁਸੀਂ ਦੇਖ ਸਕਦੇ ਹੋ, ਆਹ ਪਾਣੀ ਵਾਲਾ ਸਾਫ਼ ਕਰਤਾ ਮੈਂ, ਠੀਕ ਹੈ। ਆਹ ਆਪਾਂ ਪੈਟਰੋਲ ਨਾਲ ਸਾਫ਼ ਕਰਦੇ ਹਾਂ। ਜੇ ਤੁਸੀਂ ਪੈਟਰੋਲ ਦੇ ਨਾਲ ਨਾਲ ਜਿਹੜਾ ਹਾਰਪਿਕ ਹੁੰਦਾ ਟੋਇਲਟ 'ਚ ਅਸੀਂ ਯੂਜ਼ ਕਰਦੇ ਹਾਂ, ਉਹਦੇ ਨਾਲ ਸਾਫ਼ ਕਰੋਗੇ, ਸਭ ਤੋਂ ਜ਼ਿਆਦਾ ਬੈਸਟ ਰਹੇਗਾ ਆਹ ਵਾਲਾ ਕੰਮ, ਠੀਕ ਹੈ ਵੀਰ। ਅਤੇ ਅਸੀਂ ਪੈਟਰੋਲ ਯੂਜ਼ ਕਰਦੇ ਹਾਂ ਅਤੇ ਹਾਰਪਿਕ ਵੀ ਯੂਜ਼ ਕਰਦੇ ਆਹ। ਆਪਾਂ ਸਾਫ਼ ਕਰਤਾ ਅਤੇ ਦੂਜੇ 'ਤੇ ਲੱਗੇ ਹੋਏ ਹਾਂ। ਅਤੇ ਬਾਈ ਇਸ ਚੈਨਲ ਨੂੰ ਆਪਣੇ ਨੂੰ Shivam motor, like, subscribe, share, comment ਮਾਰ ਦਿਓ ਬਾਈ। ਧੰਨਵਾਦ ਵੀ।